ਕਿ ਚਲੋ ਪੇਸ਼ੈਂਟ ਨੂੰ ਚੈੱਕ ਕਰਦੇ ਆ ਵੀ ਕੱਲ ਹੋਲੀ ਕਰਕੇ ਬਿਜ਼ੀ ਸੀ, ਅੱਜ ਅਸੀਂ ਜਾ ਕੇ ਦੱਸਦੇ, ਗੱਲ ਕਰਨ ਆਏ ਆ ਤਾਂ ਸਾਨੂੰ ਕਹਿ ਰਹੇ ਤੁਸੀਂ ਚਾਹੁੰਦੇ ਕੀ ਹੈ, ਤੁਸੀਂ ਕਰਨਾ ਕੀ ਹੈ, ਤੁਸੀਂ ਕਰ ਲਓ ਕੀ ਕਰਨਾ, ਮੂੰਹ ਚੱਕ ਕੇ ਉਰੇ ਨੂੰ ਆ ਗਏ 3 ਦਿਨ ਬਾਅਦ।
ਨਹੀਂ ਹੋਏ, ਫਿਰ ਬਾਹਰ ਜਾ ਕੇ ਮਰੀਜ਼ਾਂ ਨੂੰ ਤੰਗ ਕਰਨਾ ਸ਼ੁਰੂ ਕਰਤਾ। ਕਦੇ ਵਾਰਡ ਦੀ ਫੋਟੋ ਖਿੱਚਣ, ਕਦੇ ਬਾਹਰ ਦੀਆਂ ਫੋਟੋ ਖਿੱਚਣ, ਕਦੇ ਉੱਪਰ ਨਿੱਕੂ 'ਚ ਵੜਨ ਦੀ ਕੋਸ਼ਿਸ਼ ਕਰਨ। ਬੱਚਾ ਸਾਡੇ ਕੋਲ ਠੀਕ ਹੈ ਫਿਲਹਾਲ, ਬੱਚਾ ਸਾਡੇ ਕੋਲ ਠੀਕ ਹੈ। ਤੁਸੀਂ ਕਿਸੇ ਵੀ ਹਸਪੀਟਲ, ਕਿਸੇ ਵੀ, ਹੁਣ ਕੋਈ ਹਰਕਤ ਨਹੀਂ ਬਚਣਾ ਕੇਸ ਆ ਰਿਹਾ।
ਮੈਡਮ 10 ਮਿੰਟ ਬਾਅਦ ਆਏ, ਜਿਹੜੇ ਨਰਸ ਸਟਾਫ ਸੀਗਾ ਉਹਨਾਂ ਨੇ ਡਿਲੀਵਰੀ ਕਰਾਤੀ ਤੇ ਜਦ ਚੀਰਾ ਲਾਉਣ ਲੱਗੇ ਸੁੰਨ ਕਰਕੇ ਤੇ ਪਹਿਲਾਂ ਉਹਨਾਂ ਨੇ ਸੀਜ਼ਰਾਂ ਨਹੀਂ ਚੱਲਦੀਆਂ ਸੀਗੀਆਂ, ਤਿੰਨ ਤਿੰਨ ਤੇ ਚਾਰ ਚਾਰ ਉਹਨਾਂ ਨੇ ਕੈਂਚੀਆਂ ਬਦਲੀਆਂ, ਕਦੇ ਕੋਈ ਪਾਸੇ ਦੇ ਮਾਸ ਕੱਟ ਕੇ, ਕਦੇ ਕੋਈ ਪਾਸੇ ਦੇ, ਅੱਧਾ ਦਾ ਇਹਨਾਂ ਨੇ ਏਦਾਂ ਹੀ ਨਾਸ ਮਾਰਤਾ।
ਡਿਲੀਵਰੀ ਕਰ ਸੀਗੇ ਅੰਦਰ ਅਲਾਉਡ ਹੀ ਨਹੀਂ ਹੁੰਦਾ ਯਾਰ ਅੰਦਰ ਕਰੋ ਯਾਰ।
ਕਿਉਂ ਨਹੀਂ ਹੁੰਦਾ? ਤੁਹਾਡਾ ਇਹ ਹਸਪੀਟਲ ਹੈ ਬਦਮਾਸ਼ੀ ਦਾ ਕਹੋ।
ਪ੍ਰੋਬਲਮ ਪ੍ਰੋਬਲਮ ਸਾਰੀ ਆਣੀ ਹੈ।
ਫਰਕ ਨਹੀਂ ਪੈਂਦਾ ਬੱਚਾ ਸਾਡਾ ਨਾਲ ਨਹੀਂ ਜਿਹੜਾ ਤੁਹਾਨੂੰ ਫਰਕ
ਬੱਚਾ ਸਾਡੇ ਕੋਲ ਠੀਕ ਹੈ ਫਿਲਹਾਲ, ਬੱਚਾ ਸਾਡੇ ਕੋਲ ਠੀਕ ਹੈ। ਤੁਸੀਂ ਕਿਸੇ ਵੀ ਹਸਪੀਟਲ, ਕਿਸੇ ਵੀ, ਹੁਣ ਕੋਈ ਹਰਕਤ ਨਹੀਂ ਬਚਣਾ ਕੇਸ ਆ ਰਿਹਾ।
ਸਰ, ਸਾਡੇ ਕੋਲ ਆਯੁਸ਼ਮਾਨ ਕਾਰਡ ਹੈਗਾ ਆ, ਪਰ ਜਦੋਂ ਅਸੀਂ ਉਰੇ ਟ੍ਰੀਟਮੈਂਟ ਕਰਵਾਉਂਦੇ ਸੀ ਨਾ, ਉਹਨਾਂ ਕੋਲ ਸ਼ੁਰੂ ਤੋਂ ਚੱਲਦਾ ਸੀ। ਇਹਨਾਂ ਨੇ ਸਾਨੂੰ ਕਿਹਾ ਸੀ ਆਯੁਸ਼ਮਾਨ ਕਾਰਡ ਚੱਲਦਾ ਹੈ ਤੁਹਾਡਾ, ਤੁਸੀਂ ਆ ਜਿਓ, ਕਿਉਂਕਿ ਵੀਰਾ ਦਿਹਾੜੀਆਂ ਕਰਦਾ, ਉਹਦੇ ਕੋਲ ਇੰਨੇ ਪੈਸੇ ਹੈ ਨਹੀਂ ਸੀ। ਉਹਨੇ ਸੋਚਿਆ ਵੀ ਚਲੋ ਮੈਂ ਇੱਕ ਵਾਰੀ ਕਨਫਰਮ ਕਰ ਲਾਂ ਵੀ ਕਾਰਡ ਬਣਿਆ ਹੋਇਆ। ਉਸ ਟਾਈਮ ਇਹਨਾਂ ਨੇ ਇਹ ਕਿਹਾ, ਪਰ ਜਦੋਂ ਸਾਡੇ ਬੱਚੇ ਦੀ ਡਿਲੀਵਰੀ ਹੋ ਗਈ ਆ ਤੇ ਉਸ ਤੋਂ ਬਾਅਦ ਇਹ ਕਹਿ ਰਹੇ, ਅਸੀਂ ਇਹਨਾਂ ਨੂੰ ਜਦੋਂ ਇਹਨਾਂ ਨੇ ਸਾਨੂੰ ਕਿਹਾ ਵੀ ਤੁਹਾਡੇ ਬੱਚਾ ਦੇ ਲੰਗਸ 'ਚ ਪ੍ਰੋਬਲਮ ਆ ਗਈ ਆ ਤੇ ਤੁਹਾਨੂੰ 36,000 ਦਾ ਇੰਜੈਕਸ਼ਨ ਲੱਗਣਾ ਤੁਹਾਡੇ ਬੱਚੇ ਦੇ, ਤੇ ਜਦੋਂ ਅਸੀਂ ਰਾਤ ਨੂੰ ਇਹਨਾਂ ਨੇ ਸਾਨੂੰ 2 ਵਜੇ ਕਿਹਾ ਸੀਗਾ ਸਾਨੂੰ ਸਵੇਰ ਤੱਕ ਦਾ ਟਾਈਮ ਹੈਗਾ ਤਾਂ ਦੱਸ ਦਿਓ, ਨਹੀਂ ਤੁਸੀਂ ਇੰਜੈਕਸ਼ਨ ਲਾ ਦਿਓ, ਅਸੀਂ ਸਵੇਰੇ ਤੁਹਾਨੂੰ ਪੈਸੇ ਜਮ੍ਹਾਂ ਕਰਾ ਦੂੰਗੇ, ਰਾਤ ਨੂੰ ਸਾਡੇ ਕੋਲ ਪੈਸੇ ਹੈ ਨਹੀਂਗੇ। ਜਦੋਂ ਅਸੀਂ ਇਹਨਾਂ ਨੂੰ ਇੰਨੀ ਗੱਲ ਕਹੀ, ਇਹਨਾਂ ਨੇ ਸਾਨੂੰ ਕਿਹਾ ਕਿ 9 ਵਜੇ ਤੱਕ ਦਾ ਟਾਈਮ ਆ ਤੁਹਾਡੇ ਕੋਲ, ਤੁਸੀਂ ਸਵੇਰੇ ਪੈਸੇ ਲੈ ਕੇ ਆਇਓ। ਤੇ ਉਸ ਤੋਂ ਬਾਅਦ ਅਸੀਂ ਆਯੁਸ਼ਮਾਨ ਕਾਰਡ ਦਾ ਪਤਾ ਕੀਤਾ ਤੇ ਵੀ ਉਰੇ ਲੈ ਕੇ ਆਏ ਵੀ ਸਾਡਾ ਆਯੁਸ਼ਮਾਨ ਕਾਰਡ ਹੈ ਤੇ ਤੁਸੀਂ ਦੇਖ ਲਓ। ਇਹਨਾਂ ਨੇ ਕਿਹਾ ਤੁਹਾਡਾ ਆਯੁਸ਼ਮਾਨ ਕਾਰਡ ਨਹੀਂ ਚੱਲਣਾ ਤੇ ਇਹਨਾਂ ਨੇ ਸਾਡਾ ਕੋਈ ਆਯੁਸ਼ਮਾਨ ਕਾਰਡ ਨਹੀਂ ਚਲਾਇਆ ਤੇ ਸਾਰੇ ਪੈਸੇ ਸਾਤੋਂ ਇਹਨਾਂ ਨੇ ਕੈਸ਼ ਡਿਲੀਵਰੀ ਪੇਮੈਂਟ ਕਰਵਾਈ ਹੈ ਤੇ ਸਾਡੇ ਤੋਂ ਜਿੰਨਾ ਵੀ ਪੈਸੇ ਬਣਦੇ ਸੀ, ਜਿੰਨੇ ਪ੍ਰਿੰਟ ਰੇਟ ਸੀ, ਉਹ ਤੋਂ ਵੀ ਵੱਧ ਪੈਸੇ ਇਹਨਾਂ ਨੇ ਸਾਡੇ ਤੋਂ ਪੇ ਕਰਵਾਏ ਨੇ। ਤੇ ਰਾਤ ਨੂੰ ਸਾਨੂੰ ਉਹ ਇੰਜੈਕਸ਼ਨ 36,000 ਦਾ ਦੱਸਦੇ ਨੇ ਤੇ ਸਵੇਰੇ ਜਦੋਂ ਅਸੀਂ ਸ਼ਿਫਟ ਕਰਨ ਦੀ ਗੱਲ ਕਰ ਰਹੇ ਹਾਂ ਤੇ ਉਹੀ ਇੰਜੈਕਸ਼ਨ ਸਾਨੂੰ ਇਹ ਕਹਿ ਰਹੇ ਤੁਹਾਨੂੰ 12,000 ਚ ਲਾ ਦੂੰਗਾ। 12,000 ਦਾ ਕਹਿ ਕੇ ਇਹਨਾਂ ਨੇ 16,000 ਰੁਪਏ ਸਾਡੇ ਤੋਂ ਪੇ ਕੀਤਾ ਹੈ। ਤੇ 16,000 ਤੋਂ ਬਾਅਦ ਹੁਣ ਵੀ ਜਦੋਂ ਅਸੀਂ ਆਪਣੇ ਬੱਚੇ ਨੂੰ ਇੱਥੇ ਤੋਂ ਲਿਜਾਣ ਦੀ ਗੱਲ ਕਰ ਰਹੇ ਹਾਂ ਤੇ ਸਾਨੂੰ ਇਹ ਕਹਿੰਦੇ ਪਹਿਲਾਂ ਪੈਸੇ ਭਰਾਓ ਜਿੰਨੇ ਅਸੀਂ ਪਹਿਲਾਂ ਤੁਹਾਨੂੰ ਕਹੇ ਸੀ ਉਹ, ਤੇ ਤਾਂ ਅਸੀਂ ਤੁਹਾਡਾ ਬੱਚਾ ਉਰੇ ਤੋਂ ਭੇਜੂਗੇ, ਅਸੀਂ ਅਦਰਵਾਈਜ਼ ਬੱਚਾ ਜਾਣ ਨਹੀਂ ਦੇਣਾ ਉਰੇ।
ਪਰ ਪੇਸ਼ੈਂਟ ਦੇ ਨਾਲ ਜਾਂ ਕੀ ਸਲੂਕ ਰਿਹਾ ਹਸਪਤਾਲ ਦੇ ਸਟਾਫ ਦਾ?
ਸਰ, ਪੇਸ਼ੈਂਟ ਦੇ ਨਾਲ ਹਸਪਤਾਲ ਦੇ ਸਟਾਫ ਦੀ ਕੋਈ ਵੀ ਵਧੀਆ ਸਲੂਕ ਨਹੀਂ ਸੀਗਾ। ਇੰਨਾ ਗੰਦੀ ਡਿਲੀਵਰੀ ਕੀਤੀ ਉਹਨਾਂ ਨੇ ਇਹਨਾਂ ਦੀ ਪਹਿਲਾਂ ਤਾਂ ਕੈਂਚੀਆਂ ਹੀ ਨਹੀਂ ਸਹੀ ਹੈਗੀਆਂ ਵੀ ਕੈਂਚੀਆਂ ਜਿਹੜੀਆਂ ਇਹ ਪੇਸ਼ੈਂਟ ਦੇ ਲਈ ਯੂਜ਼ ਕਰਦੇ, ਇਹਨਾਂ ਨੇ ਥੋਂ ਥੋਂ ਕੱਟ ਲਾ ਕੇ ਉਸ ਦਾ ਲੇਡੀ ਦਾ ਬਹੁਤ ਬੁਰਾ ਹਾਲ ਕਰਤਾ, ਸਾਡੀ ਭਰਜਾਈ ਦਾ। ਤੇ ਇਹਨਾਂ ਨੇ ਜਦੋਂ ਅਸੀਂ ਦੱਸਦੇ ਹਾਂ, ਸਾਨੂੰ ਕਹਿੰਦੇ ਤੁਸੀਂ 3 ਦਿਨ ਬਾਅਦ ਆ ਗਏ। ਸਰ, ਅਸੀਂ ਇਹਨੂੰ ਸਵੇਰੇ ਫੋਨ ਕਰ ਰਹੇ ਹਾਂ, ਰਾਤ ਨੂੰ ਡਿਲੀਵਰੀ ਹੋ ਰਹੀ ਹੈ, ਪੇਸ਼ੈਂਟ ਸਟੇਬਲ ਨਹੀਂ ਸੀ, ਪੂਰਾ ਦਿਨ ਪੇਨ 'ਚ ਸੀਗਾ। ਸਵੇਰੇ ਸਾਨੂੰ ਪੇਸ਼ੈਂਟ ਨੇ ਦੱਸਿਆ ਵੀ ਮੇਰੇ ਨਾਲ ਡਿਲੀਵਰੀ ਰੂਮ 'ਚ ਕੀ ਹੋਇਆ, ਅੰਦਰ ਲੇਬਰ ਰੂਮ 'ਚ ਕੀ ਹੋਇਆ। ਜਦੋਂ ਅਸੀਂ ਦੱਸਿਆ ਤੇ ਉਸ ਤੋਂ ਬਾਅਦ ਜਦੋਂ ਅਸੀਂ ਇਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਇਹ ਉਰੇ ਹੈ ਨਹੀਂ ਸੀ, ਤੇ ਫੋਨ ਕੀਤਾ, ਫੋਨ ਨਹੀਂ ਚੱਕਿਆ। ਤੇ ਉਸ ਤੋਂ ਬਾਅਦ ਅਸੀਂ ਹੋਰ ਨੰਬਰ ਤੋਂ ਫੋਨ ਕੀਤਾ, ਉਹ ਫੋਨ ਚੱਕ ਕੇ ਕਹਿੰਦੇ ਮੈਂ ਹੋਲੀ ਦੇ ਵਿੱਚ ਬਿਜ਼ੀ ਹਾਂ, ਮੈਂ ਤੁਹਾਨੂੰ ਸ਼ਾਮ ਨੂੰ 4 ਵਜੇ ਮਿਲੂੰਗੀ। ਤੇ ਉਸ ਤੋਂ ਬਾਅਦ ਅੱਜ ਸਵੇਰੇ ਅਸੀਂ ਫੇਰ ਆ ਕੇ ਅਸੀਂ ਕਿਹਾ ਚਲੋ ਪੇਸ਼ੈਂਟ ਨੂੰ ਚੈੱਕ ਕਰਦੇ ਆ ਵੀ ਕੱਲ ਹੋਲੀ ਕਰਕੇ ਬਿਜ਼ੀ ਸੀ, ਅੱਜ ਅਸੀਂ ਜਾ ਕੇ ਦੱਸਦੇ, ਗੱਲ ਕਰਨ ਆਏ ਆ ਤਾਂ ਸਾਨੂੰ ਕਹਿ ਰਹੇ ਤੁਸੀਂ ਚਾਹੁੰਦੇ ਕੀ ਹੈ, ਤੁਸੀਂ ਕਰਨਾ ਕੀ ਹੈ, ਤੁਸੀਂ ਕਰ ਲਓ ਕੀ ਕਰਨਾ। ਮੂੰਹ ਚੱਕ ਕੇ ਉਰੇ ਨੂੰ ਆ ਗਏ 3 ਦਿਨ ਬਾਅਦ ਤੇ ਸਾਡੇ ਨਾਲ ਇੰਨੀ ਬਦਮਾਸ਼ੀ 'ਚ ਗੱਲਾਂ ਕਰ ਰਹੇ ਨੇ। ਸਾਰਾ ਸਟਾਫ ਇੰਨਾ ਗਲਤ ਬਿਹੇਵੀਅਰ ਨਾਲ ਸਾਡੇ ਨਾਲ ਗੱਲ ਕਰ ਰਿਹਾ ਤੇ ਸਾਨੂੰ ਇੰਨਾ ਪਰੇਸ਼ਾਨ ਕੀਤਾ ਹੋਇਆ ਕਿ ਅਸੀਂ ਬਹੁਤ ਪਰੇਸ਼ਾਨ ਆ। ਸਾਨੂੰ ਇਨਸਾਫ ਦਿੱਤਾ ਜਾਵੇ ਇਸ ਹਸਪਤਾਲ ਤੋਂ ਠੱਗਾਂ।
ਨਹੀਂ, ਹੁਣ ਤੁਸੀਂ ਪੇਸ਼ੈਂਟ ਦਾ ਔਰ ਬੱਚੇ ਦਾ ਕੀ ਡਿਸੀਜਨ ਲੈ ਕੇ ਕਰ?
ਅਸੀਂ ਸਰ ਪੇਸ਼ੈਂਟ ਨੂੰ, ਉਹਦੀ ਮਦਰ ਨੂੰ ਤਾਂ ਅਸੀਂ ਸਰਕਾਰੀ ਹਸਪਤਾਲ ਸਿਵਲ 'ਚ ਲੈ ਕੇ ਜਾ ਰਹੇ ਹਾਂ ਤੇ ਬੱਚੇ ਨੂੰ ਅਸੀਂ ਚੰਡੀਗੜ੍ਹ ਹਸਪੀਟਲ ਬੱਚਿਆਂ ਵਾਲਾ ਜਿਹੜਾ ਆਪਣੇ ਰੋਪੜ ਉਰੇ ਹੈਗਾ, ਉੱਥੇ ਲੈ ਕੇ ਜਾ ਰਹੇ ਹਾਂ, ਕਿਉਂਕਿ ਉਰੇ ਵੈਂਟੀਲੇਟਰ ਤੇ ਇਹਨਾਂ ਨੇ ਲਾਇਆ ਹੋਇਆ ਬੱਚਾ ਤੇ ਉਹ ਸਰਕਾਰੀ ਹਸਪਤਾਲ 'ਚ ਆਪਣੇ ਕੋਲ ਵੈਂਟੀਲੇਟਰ ਦੀ ਸਹੂਲਤ ਹੈ ਨਹੀਂ ਗੀ, ਤੇ ਜਿਸ ਕਰਕੇ ਅਸੀਂ ਬੱਚਾ ਚੰਡੀਗੜ੍ਹ ਹਸਪੀਟਲ 'ਚ ਸ਼ਿਫਟ ਕਰ ਰਹੇ ਹਾਂ।
ਮੈਂ ਰੂਟੀਨ ਚੈੱਕਅਪ ਕਰਾਉਣ ਆਈ ਸੀਗੀ ਤੇ ਜਦ ਇਹਨਾਂ ਨੇ ਚੈੱਕਅਪ ਕਰਿਆ, ਕਹਿੰਦੇ ਵੀ ਤੁਹਾਡੀ ਡਿਲੀਵਰੀ ਹੋਣੀ ਆ। ਤੇ ਮੈਂ ਕੀ ਕਹਿੰਦੇ ਆਪਣਾ ਫਿਰ ਐਡਮਿਟ ਹੋ ਗਈ ਸੀਗੀ। ਤੇ ਜਿਹੜੇ ਦੁਪਹਿਰ ਵਾਲੇ ਸਟਾਫ ਸੀ, ਉਹ ਤਾਂ ਮੈਨੂੰ ਕਹਿੰਦੇ ਵੀ ਤੁਹਾਡੀ 9 ਵਜੇ ਤੱਕ ਡਿਲੀਵਰੀ ਹੋ ਜਾਣੀ ਆ, ਵੀ ਸਾਰਾ ਕੁਝ ਓਕੇ ਹੋ ਗਿਆ। ਤੇ ਕਰਦੇ ਕਰਾਉਂਦੇ ਇਹਨਾਂ ਨੇ 1 ਵਜੇ ਤਾ ਡਿਲੀਵਰੀ ਨੂੰ। ਤੇ ਲੇਬਰ ਰੂਮ 'ਚ ਵੀ ਹਸਬੈਂਡ ਛੱਡ ਕੇ ਆਏ, ਨਰਸ ਨਹੀਂ ਲੈ ਕੇ ਗਈ ਹੈਗੀ ਲੇਬਰ ਰੂਮ 'ਚ। ਉੱਥੇ ਮੈਡਮ ਤਾਂ ਆਏ ਨਹੀਂ, ਮੈਡਮ 10 ਮਿੰਟ ਬਾਅਦ ਆਏ। ਜਿਹੜੇ ਨਰਸ ਸਟਾਫ ਸੀਗਾ, ਉਹਨਾਂ ਨੇ ਡਿਲੀਵਰੀ ਕਰਾਤੀ। ਤੇ ਜਦ ਚੀਰਾ ਲਾਉਣ ਲੱਗੇ ਸੁੰਨ ਕਰਕੇ, ਤੇ ਪਹਿਲਾਂ ਉਹਨਾਂ ਦੇ ਸੀਜ਼ਰਾਂ ਨਹੀਂ ਚੱਲਦੀਆਂ ਸੀਗੀਆਂ, ਤਿੰਨ ਤਿੰਨ ਤਾਂ ਚਾਰ ਚਾਰ ਉਹਨਾਂ ਨੇ ਕੈਂਚੀਆਂ ਬਦਲੀਆਂ, ਕਦੇ ਕੋਈ ਪਾਸੇ ਦੇ ਮਾਸ ਕੱਟਦੇ, ਕਦੇ ਕੋਈ ਪਾਸੇ ਦੇ, ਅੱਧਾ ਤਾਂ ਇਹਨਾਂ ਨੇ ਇੱਦਾਂ ਹੀ ਨਾਸ ਮਾਰਤਾ। ਤੇ ਜਿਹੜੀ ਦੁਪਹਿਰੇ ਸੀਗੀਆਂ ਨਰਸਾਂ, ਉਹ ਕਹਿੰਦੇ ਮੈਨੂੰ ਵੀ ਤੁਸੀਂ ਜ਼ੋਰ ਲਾਓ ਜਦ ਤੁਹਾਡੇ ਪੇਨ ਸੁਣਨੀ ਹੈ। ਮੈਂ ਜ਼ੋਰ ਲਾਈ ਗਈ, ਲਾਈ ਗਈ। ਜਿਹੜੀ ਰਾਤ ਦੀਆਂ ਨਰਸਾਂ ਸੀਗੀਆਂ, ਉਹਨਾਂ ਨੇ ਫਿਰ ਦੇਖਿਆ ਜਦੋਂ, ਉਹ ਕਹਿੰਦੇ ਤੁਹਾਨੂੰ ਜ਼ੋਰ ਲਾਣੇ ਨੂੰ ਕਿਹਨੇ ਕਿਹਾ? ਵੀ ਮੈਂ ਕਿਹਾ ਤੁਹਾਡੇ ਸਟਾਫ ਨੇ ਕਿਹਾ। ਕਹਿੰਦੇ ਵੀ ਹੁਣ ਤੁਹਾਡੇ ਕਲੋਟ ਬਣ ਗਿਆ ਵੀ। ਫਿਰ ਇਹਨਾਂ ਨੇ ਐਕਸਟਰੂਮੈਂਟ ਨਾਲ ਨਾ ਬੇਬੀ ਧੱਕੇ ਨਾਲ ਬਾਹਰ ਨੂੰ ਖਿੱਚਿਆ, ਦੱਬ ਦੱਬ ਕੇ ਸਕੰਜੇ ਨਾਲ।
ਅੱਛਾ।
ਹਾਂਜੀ, ਧੱਕਾ ਕਰਿਆ ਇਹਨਾਂ ਨੇ। ਤੇ ਹੁਣ ਕੀ ਕਹਿੰਦੇ ਡਾਕਟਰ ਸਵੇਰੇ ਨਿੱਕੂ ਵਾਲੇ ਆਏ ਤੇ ਉਹ ਕਹਿੰਦੇ ਵੀ ਤੁਹਾਡੇ ਬੇਬੀ ਨਾਲ ਧੱਕਾ ਬਹੁਤ ਹੋਇਆ ਹੋਇਆ, ਤਾਂ ਹੀ ਉਹਦੇ ਫਸ ਗਿਆ ਸੀਗਾ, ਤਾਂ ਹੀ ਉਹਦੇ ਸਿਰ ਤੇ ਸਵੈਲਿੰਗ ਆਈ ਤੇ ਉਹਨੂੰ ਇੰਨੀ ਪ੍ਰੋਬਲਮ ਆਈ ਆ, ਨਿੱਕੂ ਵਾਲੇ ਡਾਕਟਰ ਕਹਿੰਦੇ।
ਅੱਛਾ। ਕੀ ਲੱਗਦਾ ਤੁਹਾਨੂੰ, ਕਿਹਦਾ ਕਸੂਰ ਤੁਹਾਨੂੰ ਲੱਗਦਾ ਵੀ ਸਾਰੇ?
ਮੈਨੂੰ ਤਾਂ ਨਰਸ ਸਟਾਫ ਦਾ ਹੀ ਕਸੂਰ ਲੱਗਦਾ, ਮੈਮ ਦਾ ਕਸੂਰ ਲੱਗਦਾ, ਜਿਹੜੇ ਆਏ ਨਹੀਂ ਹੈਗੇ।
ਅੱਛਾ, ਡਾਕਟਰ ਗਾਇਨੀ ਡਾਕਟਰ ਆਈ ਨਹੀਂ?
ਆਈ ਸੀ, 10 ਮਿੰਟ ਬਾਅਦ ਆਈ ਸੀ, ਜਦ ਬੇਬੀ ਹੋ ਗਿਆ ਸੀਗਾ।
ਡਿਲੀਵਰੀ ਦੇ ਟਾਈਮ ਨਹੀਂ ਸੀਗੇ?
ਡਿਲੀਵਰੀ ਦੇ ਟਾਈਮ ਹੈ ਨਹੀਂ ਸੀਗੇ।
ਤੇ ਜਿਹੜੇ ਨਰਸਿਸ ਸੀਗੇ ਡਿਲੀਵਰੀ ਟਾਈਮ, ਕੀ ਲੱਗਦਾ ਉਹ ਪਰ ਪੂਰੇ ਹੈਗੇ ਸੀਗੇ ਤਿਆਰ?
ਨਹੀਂ, ਮੈਨੂੰ ਨਹੀਂ ਲੱਗਦਾ ਵੀ ਹੈਗੇ ਸੀਗੇ, ਤਾਂ ਹੀ ਤਾਂ ਇੱਦਾਂ ਹੋਇਆ।
ਐਕਚੁਅਲੀ ਅੱਜ ਇਹ ਸਵੇਰੇ ਤੋਂ ਹੀ ਹਸਪੀਟਲ 'ਚ ਕਾਫੀ ਜ਼ਿਆਦਾ ਸ਼ੋਰ ਮਚਾ ਰਹੇ ਸੀਗੇ। ਇਹਨਾਂ ਨੂੰ ਬੁਲਾ ਕੇ ਵੀ ਪੁੱਛਿਆ ਗਿਆ ਪ੍ਰੋਬਲਮ ਕੀ ਹੈ। ਇਹਨਾਂ ਦੀ ਪਰਸੋਂ ਨਾਰਮਲ ਡਿਲੀਵਰੀ ਹੋਈ ਹੈ, ਜੱਚਾ ਬਿਲਕੁਲ ਠੀਕ ਹੈ, ਉਹਨੂੰ ਅੱਜ ਡਿਸਚਾਰਜ ਵੀ ਕਰਤਾ, ਡਿਸਚਾਰਜ ਸਲਿੱਪ ਵੀ ਫੜਾ ਦਿੱਤੀ ਗਈ ਸੀ। ਉਹਨਾਂ ਨੂੰ ਕਿਹਾ ਸੀ ਕਾਊਂਟਰ ਤੇ ਪੇਮੈਂਟ ਜਮ੍ਹਾਂ ਕਰਾ ਦਿਓ, ਛੁੱਟੀ ਹੋ ਗਈ ਹੈ। ਸੈਕਿੰਡ ਇਹਨਾਂ ਦਾ ਬੱਚਾ ਹੈ ਜਿਹੜਾ ਕਿ ਪ੍ਰੀਟਰਮ ਸੀਗਾ 1.89 kg ਦਾ, ਤਾਂ ਇਹ ਬੱਚੇ ਵੈਂਟੀਲੇਟਰ ਤੇ ਰਹਿੰਦੇ ਆ 5-7 ਦਿਨ, 10 ਦਿਨ ਵਾਸਤੇ। ਉਹ ਇਹਨਾਂ ਨੂੰ ਪਹਿਲੇ ਤੇ ਕਾਉਂਸਲ ਸੀਗਾ, ਇਹ ਨਹੀਂ ਕਿ ਡਿਲੀਵਰੀ ਤੋਂ ਬਾਅਦ ਇਹਨਾਂ ਨੂੰ ਕਾਉਂਸਲ ਹੋਇਆ। ਅਸੀਂ ਇਹਨਾਂ ਨੂੰ ਦੱਸਤਾ ਸੀਗਾ ਕਿ ਡਿਲੀਵਰੀ ਤੋਂ ਬਾਅਦ ਬੱਚਾ ਵੈਂਟੀਲੇਟਰ ਤੇ ਰਹੇਗਾ ਹੀ ਰਹੇਗਾ। ਬੱਚਾ ਨਿੱਕੂ 'ਚ ਠੀਕ ਠਾਕ ਹੈ ਜੀ, ਬਿਲਕੁਲ ਨਾਰਮਲ ਸੀਗਾ, ਕੋਈ ਪ੍ਰੋਬਲਮ ਨਹੀਂ ਹੈ। ਉਹਨੇ ਰੇਟ ਤੇ ਖਰੀਦ ਲਈ। ਵੈਂਟੀਲੇਟਰ ਦਾ ਸਰਕਟ ਵੀ ਅਸੀਂ ਆਪਣੇ ਸਟਾਕ 'ਚੋਂ ਦਿੱਤਾ, ਕੋਲ ਪੈਸੇ ਨਹੀਂ ਸੀਗੇ, ਨਾ ਹੀ ਅਸੀਂ ਉਸੇ ਪੈਸੇ ਲਏ। ਰੇਟ ਜਿਹੜਾ ਸਾਡਾ 5000 ਹੈ, ਅਸੀਂ ਉਹ 4000 ਕਰਤਾ, ਜਿਹੜਾ 4 ਹੈ ਉਹਨੂੰ 3 ਕਰਤਾ। ਦਵਾਈਆਂ ਜਿੰਨੀਆਂ ਸਸਤੀ ਹੋ ਸਕਦੀਆਂ ਸੀ ਉਹ ਕਰਾ ਕੇ ਇਹਦਾ ਇਲਾਜ ਸ਼ੁਰੂ ਕਰਤਾ। ਬੱਚਾ ਬਿਲਕੁਲ ਫਿੱਟ ਹੈ, ਠੀਕ ਹੈ। ਸਾਡੇ ਵੱਲੋਂ ਅਸੀਂ ਇਹਨੂੰ ਹੁਣ ਵੀ ਕਾਉਂਸਲ ਕਰ ਰਹੇ ਸੀ ਕਿ 5-7 ਦਿਨ 'ਚ ਤੇਰੀ ਛੁੱਟੀ ਹੋ ਜਾਏਗੀ ਬੱਚੇ ਦੀ, ਇਲਾਜ ਚੱਲ ਰਿਹਾ ਸੀਗਾ। ਫਿਰ ਇਹਨਾਂ ਨੇ ਜਦੋਂ ਇਹਨਾਂ ਨੂੰ ਕਿਹਾ ਕਿ ਤੁਸੀਂ ਪੇਮੈਂਟ ਜਮ੍ਹਾਂ ਕਰਾ ਦਿਓ ਡਿਲੀਵਰੀ ਵਾਲੀ, ਉਹ ਛੁੱਟੀ ਹੋ ਗਈ, ਬੱਚਾ ਤਾਂ ਸਾਡੇ ਕੋਲ ਹੀ ਰਹਿਣਾ ਤੁਹਾਡਾ ਅੱਜ 5-7 ਦਿਨ। ਉਸ ਤੋਂ ਬਾਅਦ ਪਤਾ ਨਹੀਂ ਕੀ ਹੈ, ਸਵੇਰ ਦੇ ਹੀ ਰੱਕਸ, ਕਦੇ ਮੈਡਮ ਨੂੰ ਮਿਲਦੇ, ਮੈਡਮ ਨੇ ਕਾਉਂਸਲਿੰਗ ਕਰਤੀ, ਘੰਟਾ ਮੇਰੇ ਕੋਲ ਆ ਕੇ ਮੈਂ ਕਾਉਂਸਲਿੰਗ ਕਰਤੀ, ਫਿਰ ਵੀ ਸੈਟੀਸਫਾਈ ਨਹੀਂ ਹੋਏ। ਫਿਰ ਬਾਹਰ ਜਾ ਕੇ ਮਰੀਜ਼ਾਂ ਨੂੰ ਤੰਗ ਕਰਨਾ ਸ਼ੁਰੂ ਕਰਤਾ, ਕਦੇ ਵਾਰਡ ਦੀ ਫੋਟੋ ਖਿੱਚਣ, ਕਦੇ ਬਾਹਰ ਦੀਆਂ ਫੋਟੋ ਖਿੱਚਣ, ਕਦੇ ਉੱਪਰ ਨਿੱਕੂ 'ਚ ਵੜਨ ਦੀ ਕੋਸ਼ਿਸ਼ ਕਰਨ। ਫਿਰ ਆ ਕੇ ਕਹਿਣ ਲੱਗੇ ਸਾਨੂੰ ਬੱਚਾ ਵੀ ਦੇ ਦਿਓ। ਅਸੀਂ ਕਿਹਾ ਜੀ ਬੱਚਾ ਲੈਣਾ ਹੈ, ਸਾਈਨ ਕਰ ਦਿਓ ਕਿ ਬੱਚਾ ਵੈਂਟੀਲੇਟਰ ਤੇ ਹੈ, ਰਸਤੇ 'ਚ ਬੱਚੇ ਨੂੰ ਕੁਝ ਵੀ ਹੋਏਗਾ ਹਸਪੀਟਲ ਦੀ ਰਿਸਪੌਂਸਿਬਿਲਟੀ ਤਾਂ ਨਹੀਂ ਹੋਏਗੀ ਨਾ, ਅਸੀਂ ਸਿਰਫ ਤੁਹਾਨੂੰ ਐਂਬੂਲੈਂਸ ਤੇ ਬਿਠਾ ਦਾਂਗੇ, ਆਪਣੀ ਐਂਬੂਲੈਂਸ ਨੂੰ ਲਾ ਲਓ, ਨਾਲੇ ਆਪਣੀ ਪੇਮੈਂਟ ਕਲੀਅਰ ਕਰ ਦਿਓ ਹੁਣ ਤੱਕ ਦੀ ਜੋ ਵੀ ਹੋਏਗੀ। ਨਾ ਇਹਨਾਂ ਨੇ ਪੇਮੈਂਟ ਕਲੀਅਰ ਕੀਤੀ, ਨਾ ਹੀ ਡਿਸਚਾਰਜ ਸਲਿੱਪ ਲਈ, ਬਸ ਸ਼ੋਰ ਮਚਾਉਂਦੇ ਰਹੇ, ਮਚਾਉਂਦੇ ਰਹੇ, ਮਚਾਉਂਦੇ ਰਹੇ। ਐਂਡ 'ਚ ਮੈਨੂੰ ਹੀ ਆਪਣੇ ਵੱਲੋਂ ਪੁਲਿਸ ਵਾਲੇ ਨੂੰ ਫੋਨ ਕਰਨਾ ਪਿਆ। ਪੁਲਿਸ ਵਾਲੇ ਨੇ ਇਹਨੂੰ ਸਮਝਾਇਆ ਕਿ ਤੁਸੀਂ ਪੇਮੈਂਟ ਕਲੀਅਰ ਕਰੋ, ਸਾਈਨ ਕਰੋ, ਆਪਣਾ ਬੱਚਾ ਲੈ ਕੇ ਆਓ, ਨਹੀਂ ਸਾਨੂੰ ਦੋ ਬੰਦੇ ਭੇਜਣੇ ਪੈਣੇ ਇੱਥੇ।
ਹੁਣ ਫਿਰ ਹੋ ਗਿਆ?
ਹੁਣ ਚਲੇ ਗਏ। ਹੁਣ
ਵੀ ਸਾਡੇ ਕੋਲ ਆਯੁਸ਼ਮਾਨ ਕਾਰਡ ਸੀਗਾ ਜਾਂ ਜਿਹੜੀ
ਸਾਨੂੰ ਨਾ ਤੇ ਇਹਨਾਂ ਨੇ ਅੱਜ ਤੱਕ ਆਯੁਸ਼ਮਾਨ ਕਾਰਡ ਵਾਲੇ ਹਜੇ ਤੱਕ ਪੁੱਛਿਆ ਹੀ ਨਹੀਂ। ਆਯੁਸ਼ਮਾਨ ਕਾਰਡ ਦਾ ਸਲਾਹ ਤਾਂ ਮੈਨੂੰ ਹੁਣ ਦਿੱਤੀ ਹੈ। ਮੈਂ ਕਿ ਮੇਰੇ ਹਸਪੀਟਲ 'ਚ ਅਗਰ ਤੂੰ ਆਯੁਸ਼ਮਾਨ ਕਾਰਡ ਨਾਲ ਆ, ਹੁਣ ਇਹਨਾਂ ਨੇ ਰੈਫਰ ਕਰਾ ਲਿਆ। ਮੈਂ ਕਿ ਜਿਸ ਹਸਪੀਟਲ ਤੁਸੀਂ ਚੱਲੇ ਹੋ ਨਾ, ਅਗਰ ਤੁਹਾਨੂੰ ਪੇਸ਼ੈਂਟ ਪੇਮੈਂਟ ਦੀ ਪ੍ਰੋਬਲਮ ਸੀਗੀ, ਮੈਂ ਉਸ ਹਸਪੀਟਲ 'ਚ ਆਯੁਸ਼ਮਾਨ ਕਾਰਡ ਨਹੀਂ ਚੱਲਦਾ, ਨਹੀਂ ਕੁਝ, ਮੇਰੇ ਹਸਪੀਟਲ 'ਚ ਫਿਰ ਵੀ ਚੱਲਦਾ ਹੈ। ਅਗਰ ਤੁਸੀਂ ਆਯੁਸ਼ਮਾਨ ਕਾਰਡ ਦਿਖਾਇਆ ਤਾਂ ਮੈਂ ਤੁਹਾਨੂੰ ਫ੍ਰੀ 'ਚ ਇਲਾਜ ਕਰੂੰ ਤੁਹਾਡੇ ਬੱਚੇ ਦਾ। ਬਟ ਐਟੀਟਿਊਡ ਇੰਨਾ ਹੈ ਲਿਮਿਟ ਤੋਂ ਬਾਹਰ, ਔਰ ਪੈਸੇ ਦਾ ਡਿਸਕਾਊਂਟ ਚਾਹੀਦਾ, ਡਿਸਕਾਊਂਟ ਚਾਹੀਦਾ, ਡਿਸਕਾਊਂਟ ਚਾਹੀਦਾ। ਤੁਸੀਂ ਇਹਨਾਂ ਨੂੰ ਆਪਣੇ ਆਪ ਡਰੈਸਾਂ ਤੁਸੀਂ ਸਾਰਾ ਕੁਝ ਦੇਖਿਆ ਹੀ ਹੋਣਾ ਕੀ ਸਿਸਟਮ ਹੈਗਾ।
ਇਹ ਕਹਿੰਦੇ ਵੀ ਜਿਹੜਾ ਸਟਾਫ ਵੀ ਸੀਗਾ ਡਿਲੀਵਰੀ ਵੇਲੇ ਵੀ ਮੈਡਮ ਖੁਦ ਹੈ ਨਹੀਂ ਸੀ।
ਮੈਡਮ ਨੇ ਖੁਦ ਆਪਣੇ ਹੱਥ ਨਾਲ ਡਿਲੀਵਰੀ ਕਰਾਈ ਹੈ, ਸਵੇਰੇ ਸਮਝਾਇਆ ਔਰ ਪੇਸ਼ੈਂਟ ਮੰਨ ਵੀ ਗਏ ਕਿ ਹਾਂਜੀ, ਮੈਡਮ ਨੇ ਹੀ ਮੇਰੀ ਡਿਲੀਵਰੀ ਕਰਾਈ ਹੈ। ਹੁਣ ਦੇ ਵਾਂਟ ਕਿ 14 ਘੰਟੇ 'ਚ ਡਿਲੀਵਰੀ ਹੋਈ, 14 ਘੰਟੇ ਮੈਡਮ ਮਰੀਜ਼ ਕੋਲ ਬੈਠੇ ਰਹੇ, ਬਾਕੀ ਮਰੀਜ਼ਾਂ ਨੂੰ ਦੇਖਣੀ ਆ। 14 ਘੰਟੇ ਕੋਈ ਡਾਕਟਰ ਕਿਸੇ ਮਰੀਜ਼ ਕੋਲ ਬੈਠਾ ਰਹਿ ਸਕਦਾ ਨਾਰਮਲ ਡਿਲੀਵਰੀ ਵਾਸਤੇ? ਆ ਕੇ ਚੈੱਕ ਕਰਦਾ ਕਿੰਨੇ ਫਿੰਗਰ ਹੈ, ਕਿੰਨੀ ਲੂਜ਼ ਹੋ ਗਈ, ਕਦੋਂ ਡਿਲੀਵਰੀ ਹੋਣ ਵਾਲੀ ਹੈ। ਸਟਾਫ ਪਰਮਾਨੈਂਟ ਬਿਠਾਇਆ ਹੁੰਦਾ, ਸਟਾਫ ਵਾਰ-ਵਾਰ ਡਾਕਟਰ ਨੂੰ ਕਾਲ ਕਰਦਾ, ਡਾਕਟਰ ਆਉਂਦਾ। ਜਦੋਂ ਐਂਡ ਸਟੇਜ ਹੁੰਦੀ ਹੈ, ਜਦੋਂ ਬੱਚਾ ਬਾਹਰ ਆਉਣਾ ਸ਼ੁਰੂ ਹੁੰਦਾ ਹੈ, ਫਿਰ ਡਾਕਟਰ ਆ ਕੇ ਉਹਨੂੰ ਪ੍ਰੈਜ਼ੈਂਟ ਹੁੰਦਾ ਹੈ। ਮੇਰੇ ਕੋਲ ਤਾਂ ਪੈਡੀਆਟ੍ਰੀਸ਼ੀਅਨ ਵੀ ਅਵੇਲੇਬਲ ਹੁੰਦੇ ਆ। ਬੱਚਾ ਦੀ ਡਿਲੀਵਰੀ ਤੋਂ ਇਮੀਡੀਏਟਲੀ ਬਾਅਦ ਪੈਡੀਆਟ੍ਰੀਸ਼ੀਅਨ ਨੇ ਰਿਸੀਵ ਕੀਤਾ ਹੈ, ਇਹ ਵੀ ਨਹੀਂ ਕਿਸੇ ਹੋਰ ਨੇ ਰਿਸੀਵ ਕੀਤਾ। ਨਾਲ ਦੀ ਨਾਲ ਬੱਚਾ ਵੈਂਟੀਲੇਟਰ ਤੇ ਪਾ ਕੇ ਆਕਸੀਜਨ ਸ਼ੁਰੂ ਕੀਤੀ ਹੈ, ਬੱਚੇ ਦੀ ਜਾਨ ਵੀ ਬਚਾਈ ਔਰ ਬੱਚਾ ਇੰਪਰੂਵਮੈਂਟ ਵੀ ਹੈ। ਇਹ ਨਹੀਂ ਕਿ ਬੱਚੇ ਦੀ ਕੋਈ ਖਰਾਬੀ ਹੈ, ਕੱਲ ਨਾਲੋਂ ਬੱਚਾ ਬਹੁਤ ਬੈਟਰ ਹੋ ਗਿਆ ਹੈ। ਇਨ ਸਪਾਈਟ ਆਫ ਜੋ ਰਕਸ ਮਚਾਇਆ, ਮੈਨੂੰ ਤਾਂ ਖੁਦ ਹਿਊਮਿਲੀਏਸ਼ਨ ਫੀਲ ਹੋ ਰਹੀ ਹੈ ਕਿ ਮੇਰੇ ਮਰੀਜ਼ ਕੀ ਸੋਚ।